ਆਪ ਸਭ ਦਾ ਅੱਜ ਦੀ ਇਸ ਵੀਡੀਓ ਵਿੱਚ ਸਵਾਗਤ ਆ। ਇਹ ਜਿਹੜੀ ਵੀਡੀਓ ਆ, ਇਹ ਨਿਆਗਰਾ ਫਾਲ ਤੋਂ ਆਪਣੀ ਲਾਸਟ ਵੀਡੀਓ ਆ। ਅਸਲ ਦੇ ਵਿੱਚ ਆਪਾਂ ਪਹਿਲਾਂ ਸਾਰਾ ਕੁਝ ਦਿਖਾ ਚੁੱਕੇ ਹਾਂ ਵੀ ਨਿਆਗਰਾ ਫਾਲ ਵਿੱਚ ਕੀ ਕੁਛ ਹੈਗਾ ਤੇ ਕੀ ਦੇਖਣ ਵਾਲਾ, ਪਰ ਜਿਹੜੀ ਅੱਜ ਦੀ ਵੀਡੀਓ ਆ, ਇਹ ਆਪਣੇ ਕੋਲ ਕੁਛ ਕਲਿੱਪ ਬਚੇ ਹੋਏ ਸੀਗੇ ਜਿਹੜੇ ਮੈਨੂੰ ਬਹੁਤ ਸੋਹਣੇ ਲੱਗੇ। ਉਹਨਾਂ ਦੀ ਆਪਾਂ ਇੱਕ ਵੀਡੀਓ ਅੱਡ ਬਣਾ ਕੇ ਤੁਹਾਨੂੰ ਉਹ ਪੇਸ਼ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਤੁਹਾਨੂੰ ਇਹ ਚੰਗੀ ਲੱਗੂ, ਵਧੀਆ ਲੱਗੂ। ਜਿਵੇਂ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ, ਜਿਹੜੀ ਇਹ ਬੋਟ ਆ, ਇਹ ਅਮਰੀਕਾ ਤੋਂ ਆਉਂਦੀ ਹੈ। ਇਹ ਅਮਰੀਕਾ ਵਾਲੀ ਸਾਈਡ ਉਹਤੇ ਝੰਡਾ ਵੀ ਲੱਗਿਆ ਹੋਇਆ ਅਮਰੀਕਾ ਦਾ ਬੈਕ ਸਾਈਡ ਦੇ ਉੱਤੇ। ਆਪਾਂ ਵੀ ਇਹੋ ਜਿਹੀ ਬੋਟ ਦੇ ਵਿੱਚ ਗਏ ਸੀਗੇ ਤੇ ਇਹ ਜਿਹੜਾ ਨੀਲੇ ਰੰਗ ਦੇ ਇਹ ਪਾਏ ਹੋਏ ਨੇ ਸਾਰੇ, ਇਹ ਅਮਰੀਕਾ ਵਾਲੇ ਲੋਕਾਂ ਦੇ ਪਾਏ ਹੋਏ ਨੇ। ਇਹ ਹੁਣ ਨਿਆਗਰਾ ਫਾਲ ਵੱਲ ਵਧ ਰਹੇ ਨੇ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਆਹ ਆਪਣੀ ਫੋਟੋ ਦੇ ਮਗਰ ਇਹੀ ਜਿਹੜੀ ਸਾਰੀ ਆ ਬੋਟ ਉਹ ਦਿਖਾਈ ਦੇਈ ਜਾਂਦੀ ਆ ਤੇ ਜਮਾਂ ਇਹ ਕੋਲੇ ਪਹੁੰਚ ਚੁੱਕੀ ਆ ਉਹਦੇ ਤੇ ਇਸ ਕਰਕੇ ਨਿੱਕੇ ਨਿੱਕੇ ਕਲਿੱਪ ਨੇ ਜਿਹੜੇ ਆਪਾਂ ਜੋੜ ਕੇ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੇ ਬਣੇ ਹੋਏ ਨੇ ਇਹ ਕਲਿੱਪ। ਤੇ ਆਹ ਨਿਆਗਰਾ ਫਾਲ ਦੇ ਜਮਾਂ ਥੱਲੇ ਜਾ ਚੁੱਕੀ ਹੈ ਇਹ ਬੋਟ ਤੇ ਬਹੁਤ ਖੂਬਸੂਰਤ ਇੱਥੋਂ ਦਾ ਜਿਹੜਾ ਦ੍ਰਿਸ਼ ਆ ਉਹ ਦੇਖਣ ਨੂੰ ਮਿਲਦਾ। ਆਹ ਸਾਹਮਣੇ ਉਹੀ ਪੁਲ ਤੇ ਆਹ ਦੇਖੋ, ਇੱਥੋਂ ਵੀ ਦੀਂਹਦਾ ਇਹ ਨਿਆਗਰਾ ਫਾਲ। ਜੇ ਤੁਸੀਂ ਉਹ ਦੇਖੋ, ਅਮਰੀਕਾ ਵਾਲੀ ਸਾਈਡ ਤੋਂ ਆਉਂਦਾ ਇਹ ਸਾਰਾ ਪਾਣੀ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ। ਤੇ ਆਹ ਇੱਧਰਲੀ ਬਾਊਂਡਰੀ ਆ ਇਹ ਜਿਹੜੀ ਕੈਨੇਡਾ ਵਾਲੀ ਸਾਈਡ ਆ, ਜਿੱਥੋਂ ਇਹ ਸਾਰਾ ਇਹ ਦੇਖ ਸਕਦੇ ਹਾਂ ਆਪਾਂ। ਇਹ ਜਿੱਥੇ ਆਪਾਂ ਖੜ੍ਹੇ ਹਾਂ, ਇੱਥੋਂ ਸਾਰੇ ਫਾਲ ਦੀਂਹਦੇ ਆ। ਆਹ ਅਮਰੀਕਾ ਵਾਲਾ ਫਾਲ ਦਿਖੀ ਜਾਂਦਾ ਇੱਥੋਂ ਆਪਣੇ ਸਾਈਡ ਤੋਂ, ਜਿਹੜਾ ਅਮਰੀਕਾ ਵਾਲੀ ਸਾਈਡ 'ਤੇ ਡਿੱਗਦਾ ਤੇ ਉਹ ਤੇ ਜਿਹੜਾ ਇਹ ਦੂਜੇ ਪਾਸੇ ਆ ਗਿਆ ਨਿਆਗਰਾ ਫਾਲ। ਤੇ ਇੱਥੋਂ ਐਂ ਲੱਗਦਾ ਵੀ ਜਿਵੇਂ ਇਹ ਬਹੁਤ ਨੇੜੇ ਹੁੰਦੇ, ਪਰ ਹੈਗੇ ਤਾਂ ਨੇੜੇ ਨੇ, 1-2 ਕਿਲੋਮੀਟਰ ਦਾ ਫਰਕ ਹੈ ਇਹਨਾਂ ਦਾ ਇੱਕ ਦੂਜੇ ਤੋਂ। ਤੇ ਆਹ ਦੇਖੋ, ਆਹ ਜਿਹੜੇ ਪਾਰਕ 'ਚ ਆਪਾਂ ਖੜ੍ਹੇ ਹਾਂ, ਉੱਥੋਂ ਇਹਨੂੰ ਦੇਖ ਰਹੇ ਹਾਂ ਇੱਥੋਂ। ਤੇ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਕੈਨੇਡਾ ਵਾਲੀ ਸਾਈਡ 'ਤੇ ਤਾਂ ਬਹੁਤ ਜ਼ਿਆਦਾ ਖੂਬਸੂਰਤ ਆ, ਲੋਕਾਂ ਦੇ ਦੇਖਣ ਵਾਸਤੇ ਵੀ ਬਹੁਤ ਸੋਹਣਾ। ਤੇ ਜਿਵੇਂ ਗਿਣਤੀ ਦੇ ਵਿੱਚ ਲੋਕ ਇੱਥੇ ਬਹੁਤ ਆਉਂਦੇ ਨੇ, ਪਰ ਫੇਰ ਵੀ ਉਹਨਾਂ ਦੇ ਜਿੰਨੇ ਮਰਜ਼ੀ ਆਈ ਜਾਣ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਇੱਥੇ ਦੇਖਣ ਦੀ। ਤੇ ਬਹੁਤ ਖੂਬਸੂਰਤ ਬਣਾਇਆ ਹੋਇਆ। ਤੇ ਆਹ ਆਪਣੇ ਜਿਹੜੇ ਬੈਕ ਸਾਈਡ ਦੇ ਉੱਤੇ ਆ, ਇਹ ਸਾਰਾ ਇਹ ਪਾਰਕ ਆ ਇੱਥੇ ਨਾਲ ਨਾਲ ਬਣਿਆ ਹੋਇਆ ਤੇ ਸੋਹਣਾ ਵਧੀਆ ਇੱਥੇ ਮਾਹੌਲ ਆ ਤੇ ਨਾਲ ਗਰੀਨਰੀ ਆ ਪੂਰੀ ਤੇ ਉਹ ਵਾਟਰਫਾਲ ਸਾਰੇ ਦੀਂਹਦੇ ਆ, ਜਿਵੇਂ ਆਹ ਤੁਸੀਂ ਦੇਖੀ ਜਾਂਦੇ ਹੋ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਉਣ ਦਾ ਮੁੱਲ ਮੋੜਦਾ। ਆਹ ਦੇਖੋ ਕਿਵੇਂ ਡਿੱਗਦਾ ਪਾਣੀ ਤੇ ਕਿੰਨਾ ਸੋਹਣਾ ਲੱਗਦਾ ਇਹ। ਇਹ ਉੱਧਰਲੀ ਅਮਰੀਕਾ ਵਾਲੀ ਸਾਈਡ 'ਤੇ ਆ, ਉੱਧਰੋਂ ਆਉਂਦਾ ਇਹ ਸਾਰਾ ਪਾਣੀ, ਯਾਨੀ ਤੁਸੀਂ ਇਹ ਕਹਿ ਸਕਦੇ ਹੋ। ਤੇ ਆਹ ਥਾਂ ਥਾਂ 'ਤੇ ਪੁਆਇੰਟ ਬਣੇ ਹੋਏ ਨੇ ਤੇ ਇਹਨੂੰ ਦੇਖਣ ਵਾਸਤੇ, ਜਿਵੇਂ ਆਹ ਲਾਸਟ ਪੁਆਇੰਟ ਆ ਜਿਹੜਾ, ਇਹਦਾ ਥੋੜ੍ਹਾ ਜਿਹਾ ਦ੍ਰਿਸ਼ ਦੀਂਹਦਾ ਤੇ ਬਾਕੀ ਆਹ ਜਿਹੜਾ ਕੁਛ ਲਿਖਿਆ ਹੋਇਆ ਇਹ ਤੁਸੀਂ ਆਪਣੇ ਆਪ ਪੜ੍ਹ ਸਕਦੇ ਹੋ।
ਅਤੇ ਸਾਰੀ ਇਹਦੀ ਹਿਸਟਰੀ ਵਗੈਰਾ। ਇਸ ਤਰ੍ਹਾਂ ਦੇ ਬੋਰਡ ਜੇ ਲੱਗੇ ਹੋਏ ਨੇ ਦੋ ਭਾਸ਼ਾਵਾਂ 'ਚ, ਇੱਕ ਇੰਗਲਿਸ਼ ਅਤੇ ਦੂਜਾ ਫਰੈਂਚ 'ਚ। ਆਹ ਪਾਣੀ ਆਉਂਦਾ ਅਤੇ ਇਹ ਪਾਣੀ ਬਸ ਆਹ ਥੱਲੇ ਡਿੱਗਦਾ, ਜਿਹੜਾ ਇਹਨੂੰ ਨਿਆਗਰਾ ਫਾਲ ਦੀ ਖੂਬਸੂਰਤੀ 'ਚ ਵਾਧਾ ਕਰਦਾ। ਆਹ ਦੇਖੋ, ਐਂ ਡਿੱਗਦਾ ਪਾਣੀ ਇੱਧਰੋਂ। ਉਹ ਅਮਰੀਕਾ 'ਚ ਦੇਖੋ, ਉਹ ਪੁਲ ਸਾਹਮਣੇ ਜਿਹੜਾ ਬਣਿਆ ਹੋਇਆ ਕਿੱਡਾ ਵੱਡਾ, ਜਿਹੜਾ ਆਪਾਂ ਨੂੰ ਉਹ ਦਿਖਾਈ ਦੇਈ ਜਾਂਦਾ, ਅਤੇ ਆਹ ਸਾਈਡਾਂ ਦੇ ਉੱਤੋਂ ਦੀ ਐਂ ਪਾਣੀ ਆਈ ਜਾਂਦਾ। ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਇਹ ਜਿਹੜਾ ਫਾਲ ਆ, ਇਹ ਕਾਫੀ ਵੱਡਾ ਬਣ ਜਾਂਦਾ ਅਤੇ ਸੋਹਣਾ ਲੱਗਦਾ। ਅਤੇ ਆਹ ਦੇਖੋ ਕਿੰਨਾ ਜ਼ਿਆਦਾ ਪਾਣੀ ਆਉਂਦਾ ਅਤੇ ਕਿੰਨੀਆਂ ਛੱਲਾਂ ਨੇ ਇਹਦੀਆਂ, ਕਿੰਨਾ ਖੂਬਸੂਰਤ ਲੱਗਦਾ। ਇਹਦਾ ਅੰਦਾਜ਼ਾ ਤੁਸੀਂ ਇਹਨੂੰ ਦੇਖ ਕੇ ਲਾ ਸਕਦੇ ਹੋ। ਵੀਡੀਓ 'ਚ ਖੈਰ ਓਨਾ ਨਹੀਂ ਵਧੀਆ ਹੋ ਸਕਦਾ ਵੀ ਨਾ ਆਵੇ, ਪਰ ਜਦੋਂ ਆਪਾਂ ਇਹਨੂੰ ਵੈਸੇ ਦੇਖਦੇ ਹਾਂ ਆਪ ਜਾ ਕੇ ਉੱਥੇ, ਤਾਂ ਫੇਰ ਪਤਾ ਲੱਗਦਾ। ਉੱਧਰ ਪੁਲ ਆ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ, ਅਤੇ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਇਹ। ਆਹ ਦੇਖੋ, ਇੱਧਰਲੀ ਸਾਈਡ ਦੇ ਉੱਤੇ ਥਾਂ ਥਾਂ ਦੇ ਉੱਤੇ ਆਹ ਨਿੱਕੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਇਮਾਰਤਾਂ ਬਣੀਆਂ ਹੋਈਆਂ ਨੇ ਦੇਖਣ ਵਾਸਤੇ, ਜਿਹੜੀਆਂ ਤੁਸੀਂ ਆ ਕੇ ਦੇਖ ਸਕਦੇ ਹੋ। ਅਤੇ ਆਹ ਜਿਵੇਂ ਇਹਦੀ ਬਾਊਂਡਰੀ ਬਣਾਈ ਹੋਈ ਆ ਪੂਰੀ, ਅਤੇ ਕਹਿੰਦੇ ਵੀ ਇਹਨੂੰ ਟੱਪਣਾ ਖਤਰਨਾਕ ਆ, ਪਰ ਲੋਕ ਸੁਣਨ 'ਚ ਆਉਂਦਾ ਵੀ ਇੱਥੇ ਛਾਲ ਸੂਲ ਮਾਰ ਜਾਂਦੇ ਆ ਫੇਰ ਵੀ, ਜਿਹੜੇ ਆਪਦੀ ਜ਼ਿੰਦਗੀ ਤੋਂ ਅੱਕੇ ਹੁੰਦੇ ਆ। ਅਤੇ ਖੈਰ ਉਹਨਾਂ ਦੀ ਤਾਂ ਗੱਲ ਆਪਾਂ ਨਾ ਕਰੀਏ, ਪਰ ਆਹ ਪਾਣੀ ਇਹ ਬਹੁਤ ਤੇਜ਼ ਆ, ਜਿਵੇਂ ਦੇਖਣ ਨੂੰ ਓਨਾ ਤੇਜ਼ ਚਾਹੇ ਨਾ ਲੱਗਦਾ ਹੋਵੇ, ਜਦੋਂ ਡਿੱਗਦਾ ਉਦੋਂ ਵੀ ਲੱਗਦਾ। ਅਤੇ ਆਹ ਦੇਖੋ, ਜਿਹੜੇ ਪਾਸੇ ਵੀ ਦੇਖੋਗੇ ਤੁਸੀਂ, ਪੂਰੀ ਇਹ ਵੀ ਸ਼ੇਪ ਨਹੀਂ, ਯੂ ਸ਼ੇਪ ਕਹਿ ਸਕਦੇ ਹੋ ਬਣਦਾ, ਜਿਹੜਾ ਚਾਰ ਚੁਫੇਰੋਂ ਆ ਕੇ ਪਾਣੀ ਡਿੱਗਦਾ। ਇੱਧਰਲੀ ਸਾਈਡ ਡਿੱਗ ਪੈਂਦਾ ਇਹ ਦਰਿਆ ਜੇ 'ਚ। ਆਹ ਦੇਖੋ, ਅਤੇ ਇਹ ਆਪਣੇ ਉਹੀ ਕਲਿੱਪ ਨੇ ਜਿਹੜੇ ਆਪਾਂ ਤੁਹਾਨੂੰ ਦੱਸਿਆ ਸੀ ਸਾਰੇ, ਜਿਹੜੇ ਬਹੁਤ ਸੋਹਣੇ ਲੱਗਦੇ ਸੀਗੇ, ਖੂਬਸੂਰਤ ਸੀਗੇ। ਬਣਾਏ ਤਾਂ ਹੋਰ ਵੀ ਸੀ, ਇਹ ਸੋਹਣੇ ਲੱਗੇ ਤਾਂ ਕਰਕੇ ਇਹ ਆਪਾਂ ਇੱਕ ਥਾਂ 'ਤੇ ਇਕੱਠੇ ਕਰ ਲਏ ਇਹ। ਅਤੇ ਇਹ ਪਾਣੀ ਜਿਹਦੇ ਕੋਲੇ ਆਪਾਂ ਜਿਹੜੀਆਂ ਇਹ ਸਾਰੀਆਂ ਵੀਡੀਓ ਬਣਾਈਆਂ ਨੇ, ਅਤੇ ਇਹ ਜਦੋਂ ਪਾਣੀ ਥੱਲੇ ਡਿੱਗਦਾ ਤਾਂ ਇਹ ਭਾਫ ਜਿਹੀ ਬਣ ਕੇ ਉੱਤੇ ਉੱਡਦੀ ਆ, ਅਤੇ ਜਿਹੜੀ ਉਹ ਭਾਫ ਜਿਹੀ ਹੁੰਦੀ ਆ, ਉਹਦੇ ਵਿੱਚ ਪਾਣੀ ਇੰਨਾ ਜ਼ਿਆਦਾ ਹੁੰਦਾ ਅਤੇ ਬਾਹਰ ਖੜ੍ਹੇ ਦੇ ਉੱਤੇ ਬੰਦੇ ਦੇ, ਜਿਵੇਂ ਆਪਾਂ ਮੀਂਹ 'ਚ ਖੜ੍ਹੇ ਹੁੰਦੇ ਹਾਂ, ਐਂ ਆ ਇਹ ਹਿਸਾਬ ਕਿਤਾਬ ਹੁੰਦਾ ਉਹਦਾ ਵੀ ਜਿਵੇਂ ਮੀਂਹ ਪੈਂਦਾ ਹੁੰਦਾ, ਇੰਨਾ ਜ਼ਿਆਦਾ ਪਾਣੀ ਉੱਪਰ ਡਿੱਗਦਾ ਆਪਣੇ। ਅਤੇ ਲੋਕ ਇੱਥੇ ਦੇਖ ਲਓ, ਹਜੇ ਸਵੇਰਾ ਹੀ ਆ, ਬਹੁਤ ਜ਼ਿਆਦਾ ਇੱਥੇ ਲੋਕ ਆਏ ਨੇ ਜਿਹੜੇ ਇਹਦੀ ਖੂਬਸੂਰਤੀ ਦਾ ਆਨੰਦ ਮਾਣਦੇ ਆ ਕੇ। ਅਤੇ ਬਾਕੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਇਹ ਜੇ ਬੈਸਟ ਟਾਈਮ ਆ ਜਿਹੜਾ ਗਰਮੀਆਂ ਦਾ ਇੱਥੇ ਆਉਣ ਦਾ। ਅਤੇ ਗਰਮੀਆਂ ਦੇ ਵਿੱਚ ਇੱਕ ਤਾਂ ਇਹ ਆ ਵੀ ਜਦੋਂ ਪਾਣੀ ਉੱਤੇ ਡਿੱਗਦਾ ਉਹ ਆਪਾਂ ਨੂੰ ਵਧੀਆ ਲੱਗਦਾ, ਠੰਡ ਨਹੀਂ ਲੱਗਦੀ, ਗਰਮੀ ਹੁੰਦੀ ਹੈ ਤਾਂ ਕਰਕੇ। ਅਤੇ ਦੂਸਰਾ ਇਹ ਆ ਵੀ ਇੱਥੇ ਆਤਿਸ਼ਬਾਜ਼ੀ ਚੱਲਦੀ ਹੈ ਇੱਕ, ਰਾਤ ਨੂੰ ਹੁੰਦੀ ਆ ਉਹ, ਅਤੇ ਉਹ ਵੀ ਦੇਖਣ ਯੋਗ ਹੁੰਦਾ। ਅਤੇ ਜਿਹੜਾ ਇਹ ਹੈਗੇ ਨੇ ਫਾਲ ਅਮੈਰਿਕਾ ਵਾਲਾ ਇੱਕ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇੱਕ ਜਿਹੜਾ ਛੋਟਾ ਗਾ ਥੋੜ੍ਹਾ ਜਿਹਾ, ਇੱਕ ਇਹ, ਇਹਨਾਂ ਦੇ ਉੱਤੇ ਲਾਈਟਾਂ ਜਿਵੇਂ ਲਾਉਂਦੇ ਆ ਉਹ ਲਾਈਟਾਂ, ਜਿਵੇਂ ਉਹਦੀ ਰੋਸ਼ਨੀ ਪਾਉਂਦੇ ਆ ਡਿਫਰੈਂਟ ਤਰ੍ਹਾਂ ਦੀ, ਜਿਹੜੀ ਦੇਖਣ ਨੂੰ ਬਹੁਤ ਜ਼ਿਆਦਾ ਖੂਬਸੂਰਤ ਲੱਗਦੀ ਆ, ਤਾਂ ਕਰਕੇ ਉਹਦੀ ਗੱਲ ਕਰਦੇ ਹਾਂ ਆਪਾਂ। ਅਤੇ ਆਹ ਦੇਖ ਲਓ, ਆਹ ਆ ਗਈ ਕੈਨੇਡਾ ਵਾਲੀ ਉਹ ਕਿਸ਼ਤੀ ਜੀ। ਕਿਸ਼ਤੀ ਕਹਿ ਲਓ ਉਹਨੂੰ, ਕੁਛ ਮਰਜ਼ੀ ਬੋਟ ਕਹਿ ਲਓ, ਇਹ ਆਪਦੇ ਹਿਸਾਬ ਨਾਲ ਕੁਛ ਮਰਜ਼ੀ ਤੁਸੀਂ ਇਹਨੂੰ ਕਹਿ ਲਓ। ਅਤੇ ਸੀ ਬੱਸ ਜੀ ਆ ਇਹ, ਕਾਫੀ ਲੋਕ ਆ ਜਾਂਦੇ ਆ ਇਹਦੇ ਉੱਤੇ। ਆਹ ਕੈਨੇਡਾ ਵਾਲੇ ਨੇ, ਇੱਥੋਂ ਮੁੜ ਜਾਂਦੇ ਆ ਇਹ ਪਾਣੀ ਦੇ ਵਿੱਚੋਂ, ਜਮਾਂ ਕੋਲ ਹੀ, ਜਾਣੀ ਐਂ ਕਹਿ ਸਕਦੇ ਜਮਾਂ ਥੱਲੇ ਲੈ ਜਾਂਦੇ ਆ ਉਹਦੇ। ਉਹ ਮਗਰ ਉਹ ਦੇਖੋ ਨਿਆਗਰਾ ਫਾਲ ਆ, ਇਹਦੇ ਥੱਲੇ ਇਹ ਕਿਸ਼ਤੀ, ਅਤੇ ਇਹਦੇ ਵਿੱਚ ਆਪਾਂ ਪਹਿਲਾਂ ਜਾ ਕੇ ਆਏ ਸੀ, ਜਿਹਦੀ ਆਪਾਂ ਵੀਡੀਓ ਬਣਾਈ ਹੋਈ ਆ। ਅਤੇ ਇਹ ਜਮਾਂ ਉਹਦੇ ਥੱਲੇ ਦੀ ਆਉਂਦੀ ਹੈ, ਉਹ ਦੇਖੋ ਐਂ ਜਾਂਦੀਆਂ ਨੇ। ਇਹ ਹੈਗੀ ਆ ਅਮੈਰਿਕਾ ਵਾਲੀ ਆਹ ਜਿਹੜੀ, ਇਹਦਾ ਆਪਾਂ ਨੂੰ ਤਾਂ ਪਤਾ ਲੱਗਦਾ ਕਿਉਂਕਿ ਇਹ ਨੀਲੇ ਰੰਗ ਵਾਲੇ ਨੇ, ਉਹ ਅਮੈਰਿਕਾ ਵਾਲੇ, ਜਿਹੜੇ ਉਹ ਲਾਲ ਜਿਹੇ ਰੰਗ ਵਾਲੇ ਨੇ ਉਹ ਕੈਨੇਡਾ ਵਾਲੇ। ਅਤੇ ਆਹ ਦੇਖੋ, ਇਹ ਵੀ ਜਮਾਂ ਕੋਲ ਹੀ ਚਲੀ ਜਾਣੀ ਹੈ, ਜਿਵੇਂ ਜਦੋਂ ਤੁਸੀਂ ਦੇਖੋਗੇ ਇਹਨੂੰ ਪਾਣੀ ਜਿਹਦੇ ਜਮਾਂ ਬਿਲਕੁਲ ਥੱਲੇ ਚਲੀ ਜਾਣੀ ਹੈ ਇਹ ਹੌਲੀ ਹੌਲੀ ਕਰਕੇ। ਅਤੇ ਬਾਕੀ ਦੇਖਦੇ ਹਾਂ, ਉਹ ਜਾਂਦੀ ਆ ਹਜੇ ਤਾਂ ਤੁਰੀ ਇਹ, ਵੀ ਕਿੱਥੇ ਤੱਕ ਪਹੁੰਚਦੀ ਆ। ਉਹ ਜਾਈ ਜਾਂਦੀ ਆ ਇਹ ਲਹਿਰਾਂ ਜਿਹੀਆਂ ਨਾਲ। ਦੇਖ ਲਓ ਕਿ ਇਹ ਕਿੱਡੀ ਵੱਡੀ ਕਿਸ਼ਤੀ ਜਿਹੀ ਹੁੰਦੀ ਆ, ਇਹ 'ਚ ਘੱਟੋ ਘੱਟ ਮੈਂ ਕਹਿੰਦਾ 150-200 ਬੰਦਾ ਬੈਠ ਜਾਂਦਾ। ਦੋ ਸੱਤੀ ਹੁੰਦੀ ਹੈ ਇਹ। ਅਤੇ ਇੱਥੋਂ ਇਹ ਦੇਖ ਲਓ ਨਿੱਕੀ ਜਿਹੀ ਦਿਖਾਈ ਦਿੰਦੀ ਆ, ਆਪਾਂ ਹਜੇ ਜ਼ੂਮ ਕੀਤਾ ਹੋਇਆ ਤਾਂ ਕਰਕੇ ਇਹ ਆਪਾਂ ਨੂੰ ਨੇੜਿਓਂ ਦਿੰਦੀ ਆ, ਨਹੀਂ ਤਾਂ ਜਮੀ ਨਿੱਕੀ ਜਿਹੀ ਦਿਖਾਈ ਦਿੰਦੀ ਆ। ਅਤੇ ਫਾਲ ਦੇਖ ਲਓ ਤੁਸੀਂ ਕਿੱਡਾ ਵੱਡਾ, ਅਤੇ ਜਮਾਂ ਕੋਲੇ ਲੈ ਗਏ, ਮੰਨ ਲਓ ਕੋਲੇ ਕੀ ਥੱਲੇ ਹੀ ਲੈ ਗਏ। ਜਿਹੜਾ ਆਹ ਉੱਡ ਰਿਹਾ ਲੱਗਦਾ ਨਾ, ਆਹ ਇੱਕ ਥਾਂ ਚਿੱਟਾ ਚਿੱਟਾ ਜਿਹਾ ਇਹ ਦਿਖਾਈ ਦਿੰਦਾ ਆਪਾਂ ਨੂੰ, ਇਹ ਪਾਣੀ ਹੀ ਆ, ਭਾਫ ਬਣ ਕੇ ਉੱਡ ਰਿਹਾ ਇਹ। ਜਦੋਂ ਥੱਲੇ ਡਿੱਗਦਾ ਇਹ ਪਾਣੀ ਇੱਕੇ ਲਖਤ, ਤਾਂ ਉਹ ਛੱਲਾਂ ਜਿਹੀਆਂ ਨਾਲ ਭਾਫ ਜਿਹੀ ਬਣ ਜਾਂਦੀ ਹੈ ਅਤੇ ਪਾਣੀ ਉੱਤੇ ਇਹੀ ਫਿਰ ਜਿਹੜੇ ਲੋਕ ਦੇਖਦੇ ਨੇ ਉੱਧਰ ਬਾਹਰ, ਉਹਨਾਂ ਦੇ ਉੱਤੇ ਪੈਂਦਾ, ਅਤੇ ਜਿਹੜੇ ਕਿਸ਼ਤੀ 'ਚ ਹੁੰਦੇ ਨੇ ਉਹ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਹਨਾਂ ਦਾ ਹਾਲ ਕੀ ਹੁੰਦਾ ਹੋਣਾ। ਇਹ ਜਿਹੜੇ ਨੀਲੇ ਜਿਹੇ ਰੰਗ ਦੇ ਨੇ, ਇਹ ਮੋਮੀ ਕਾਗਜ਼ ਦੇ ਇੱਕ ਲਿਫਾਫੇ ਜਿਹੇ ਹੁੰਦੇ ਨੇ ਉੱਤੇ ਚਾੜ੍ਹਨ ਨੂੰ, ਤਾਂ ਕਿ ਕੱਪੜੇ ਨਾ ਭਿੱਜਣ ਜਿਹੜੇ ਦੇਖਣ ਜਾਂਦੇ ਆ, ਅਤੇ ਨਹੀਂ ਤਾਂ ਫਿਰ ਜਾਣੀ ਪੂਰਾ ਨੁੱਚੜਦਾ ਹੀ ਆਉਂਦਾ ਬੰਦਾ, ਪਰ ਇਹਨਾਂ ਨਾਲ ਫਿਰ ਵੀ ਬਚਾਅ ਹੋ ਜਾਂਦਾ ਕੁਛ ਨਾ ਕੁਛ। ਆਹ ਦੇਖੋ, ਇਹ ਤਾਂ ਕਹਿੰਦੇ ਆਪਾਂ ਕਿਉਂਕਿ ਆਪਾਂ ਵੀ ਜਾ ਕੇ ਆਏ ਹਾਂ ਇਸੇ ਕਿਸ਼ਤੀ 'ਚ ਕੈਨੇਡਾ ਵਾਲੀ ਸਾਈਡ ਤੋਂ। ਅਤੇ ਇਹ ਸਾਰਾ ਮੈਨੂੰ ਲੱਗਦਾ 20-22 ਕੁ ਮਿੰਟ ਦਾ ਟੂਰ ਜਿਹਾ ਹੁੰਦਾ ਇਹ, ਚੱਲਣ ਤੋਂ ਲੈ ਕੇ ਬੈਕ ਆਉਣ ਤੱਕ ਦਾ। ਅਤੇ ਇੱਥੋਂ ਇਹ ਹੌਲੀ ਹੌਲੀ ਫਿਰ ਦਿਖਾਉਂਦੇ ਜਾਂਦੇ ਜਾਂਦੇ ਫਿਰ ਇਹ ਇਹਦੇ ਥੱਲੇ ਲੈ ਜਾਂਦੇ ਆ। ਜਿਵੇਂ ਆ ਜਾਂਦੀ ਹੈ ਕਿਸ਼ਤੀ, ਦੇਖੋ ਕਿੰਨੀ ਥੱਲੇ ਚਲਿਆ ਗਿਆ, ਜਮੀ ਐਂ ਕਹਿ ਲਓ ਵੀ ਵਿੱਚ ਹੀ ਵੜ ਗਿਆ ਇੱਕ ਤਰ੍ਹਾਂ ਨਾਲ ਨਿਆਗਰਾ ਫਾਲ ਦੇ। ਅਤੇ ਜਮਾਂ ਕੋਲੋਂ ਦਿਖਾ ਕੇ ਲਿਆਉਂਦੇ ਆ। ਪਰ ਇੱਥੇ ਮੀਂਹ ਆਹ ਪਾਣੀ ਜਿਹਾ ਇੰਨਾ ਪੈਂਦਾ ਉੱਤੇ ਵੀ ਬੰਦਾ ਦੇਖਦਾ ਘੱਟ ਆ, ਅੱਖਾਂ ਵੱਧ ਬੰਦ ਕਰ ਲੈਂਦਾ। ਅਤੇ ਪਰ ਫਿਰ ਵੀ ਇੱਕ ਵਾਰੀ ਇਹ ਦੇਖਣਾ ਬਣਦਾ, ਜੇ ਤੁਸੀਂ ਕਦੇ ਗਏ ਤਾਂ ਇੱਕ ਵਾਰੀ ਪੈਸੇ ਲਾਉਣੇ ਇਹਦੇ 'ਤੇ ਬਣਦੇ ਆ। ਵਾਰੀ ਵਾਰੀ ਤਾਂ ਨਹੀਂ ਚਲੋ ਆਪਾਂ ਕਹਿੰਦੇ, ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ ਇਹਦੇ ਕੋਲੇ ਜਾ ਕੇ। ਆਹ ਦੇਖੋ, ਕਿਸ਼ਤੀ ਜਮਾਂ ਉਹ ਕੋਲੇ ਚਲੀ ਗਈ। ਇੱਥੇ ਛੱਲਾਂ ਵੀ ਵੱਡੀਆਂ ਹੁੰਦੀਆਂ ਨੇ, ਕਿਉਂਕਿ ਜਿਹੜਾ ਪਾਣੀ ਆ ਉਹ ਉੱਪਰੋਂ ਥੱਲੇ ਡਿੱਗਦਾ ਨਾ, ਉਹਦੇ ਕਰਕੇ ਫਿਰ ਲਹਿਰਾਂ ਤਾਂ ਬਣਦੀਆਂ ਹੀ ਨੇ। ਅਤੇ ਆਹ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਦੇਖ ਲਓ, ਲਹਿਰਾਂ ਵੱਡੀਆਂ ਲੱਗਦੀਆਂ ਨੇ, ਕਿਸ਼ਤੀ ਛੋਟੀ ਲੱਗਦੀ ਉਸ ਹਿਸਾਬ ਨਾਲ, ਪਰ ਇਹ ਬਣੀਆਂ ਹੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਇਹ ਆਪਾਂ ਨੂੰ ਪੂਰਾ ਵਧੀਆ ਸੋਹਣੇ ਤਰੀਕੇ ਨਾਲ ਦਿਖਾ ਕੇ ਲਿਆਉਂਦੀਆਂ ਨੇ ਇੱਥੇ ਸਾਰਾ ਇਹ ਫਾਲ, ਅਤੇ ਲੋਕ ਆਪਣੀਆਂ ਮੈਮਰੀਆਂ ਇੱਥੋਂ ਬਣਾ ਕੇ ਲਿਜਾਂਦੇ ਆ। ਅਤੇ ਪਰ ਇੱਕ ਧਿਆਨ ਰੱਖੋ, ਜੇ ਕਦੇ ਤੁਸੀਂ ਜਾਵੋ ਤਾਂ ਆਪਦੇ ਫੋਨ ਦਾ ਜਾਂ ਕੈਮਰੇ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ, ਕਿਉਂਕਿ ਜੇ ਇੱਕ ਵਾਰੀ ਵਿੱਚ ਡਿੱਗ ਪਿਆ ਤਾਂ ਫਿਰ ਮੁੜ ਕੇ ਉਹ ਕੈਮਰਾ ਜਾਂ ਫੋਨ ਨਹੀਂ ਮਿਲਣਾ ਪਾਣੀ ਦੇ ਵਿੱਚ। ਅਤੇ ਉਹ ਚਲੀ ਗਈ, ਦੇਖ ਲਓ, ਜਮਾਂ ਕੋਲੇ ਕੋਲੇ ਪਹੁੰਚ ਗਈ, ਬਸ ਐਂ ਲਾ ਲਓ ਜਮਾਂ ਨਾਲ ਹੀ ਪਹੁੰਚ ਗਈ। ਇੱਥੋਂ ਤਾਂ ਕਿਹੜਾ ਐਂ ਲੱਗਦਾ ਵੀ ਬੰਦਾ ਡਰ ਜਾਂਦਾ ਇੱਕ ਵਾਰੀ ਦੇਖ ਕੇ ਵੀ ਜਮਾਂ ਇੰਨਾ ਇੰਨਾ ਉਹਦੇ ਥੱਲੇ ਚਲਿਆ ਜਾਂਦਾ, ਪਰ ਜਦੋਂ ਆਪਾਂ ਆਪ ਜਾਂਦੇ ਹਾਂ ਇਹਦੇ ਵਿੱਚ ਤਾਂ ਇੰਨਾ ਡਰ ਨਹੀਂ ਲੱਗਦਾ, ਸਮਾਂ ਵਧੀਆ ਲੱਗਦਾ, ਬਹੁਤ ਖੂਬਸੂਰਤ ਲੱਗਦਾ ਇਹਦੇ ਵਿੱਚ ਜਾ ਕੇ, ਕਿਉਂਕਿ ਇੱਕ ਤਾਂ ਪਾਣੀ ਬਹੁਤ ਪੈਂਦਾ ਇੱਥੇ ਜਦੋਂ ਆਪਾਂ ਇੱਥੇ ਜਾਂਦੇ ਹਾਂ। ਅਤੇ ਬਾਕੀ ਜਿਵੇਂ ਆਹ ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿਹੋ ਜਿਹਾ ਮਾਹੌਲ ਹੁੰਦਾ ਹੋਊ ਇੱਥੇ। ਅਤੇ ਆਹ ਜਾਨਵਰ ਜਿਹੜੇ ਹੈਗੇ ਨੇ ਇੱਥੇ ਪਾਣੀ ਦੇ ਉੱਤੇ, ਇਹ ਇਸੇ ਤਰ੍ਹਾਂ ਹੀ ਉੱਡਦੇ ਰਹਿੰਦੇ। ਚਿੱਟੇ ਜਿਹੇ ਰੰਗ ਦੇ ਨਹੀਂ ਹੁੰਦੇ ਜਿਹੜੇ ਇੱਕ, ਉਹ ਨੇ ਇਹ ਬੰਗਲੇ ਜਿਹੇ, ਬੰਗਲੇ ਤਾਂ ਨਹੀਂ ਹੈਗੇ ਖੈਰ, ਚਿੱਟੇ ਜਿਹੇ ਰੰਗ ਦੇ ਕਬੂਤਰ ਜਿਹੇ ਹੁੰਦੇ ਆ, ਕਬੂਤਰਾਂ ਤੋਂ ਵੱਡੇ ਹੁੰਦੇ ਆ, ਬੰਗਲਿਆਂ ਤੋਂ ਛੋਟੇ ਹੁੰਦੇ ਆ ਇਹ। ਅਤੇ ਉਹ ਨੇ ਇਹ ਡਰਦੇ ਡੁਰਦੇ ਹੈ ਨਹੀਂ ਇੱਥੇ, ਕਿਉਂਕਿ ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ। ਇੱਥੋਂ ਮੁੜ ਜਾਂਦੀ ਆ ਫਿਰ ਇਹ, ਆਹ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇੱਥੋਂ ਉਹ ਮੁੜ ਗਈ, ਇੱਥੋਂ ਹੁਣ ਬੈਕ ਆਊਗੀ, ਆਹ ਮੁੜ ਮੁੜ ਚੱਲੀ ਇਹ ਲਹਿਰਾਂ ਦੇ ਨਾਲ ਦਿਖਾ ਕੇ। ਇਹ ਜਿਹੜਾ ਹੈਗਾ ਇੱਥੇ ਲਾਉਂਦੇ ਆ ਇਹ 5-7 ਮਿੰਟ ਇੰਨੇ ਕੁ ਪ੍ਰੋਸੀਜਰ ਨੂੰ ਇਹਨੂੰ ਜਿਹੜਾ ਦੇਖਦੇ ਹੋ। ਅਤੇ ਆਹ ਆਪਣੇ ਵਾਲੀ ਆ ਗਏ ਰੈੱਡ ਵਾਲੇ, ਇਹ ਰੈੱਡ ਵਾਲਿਆਂ ਦਾ ਕਲਿੱਪ ਸੀਗਾ ਇੱਕ ਆਪਣੇ ਕੋਲੇ, ਜਿਹੜਾ ਆਪਾਂ ਇੱਥੋਂ ਬਾਹਰ ਜਿਹੜੀ ਉਹ ਬਾਊਂਡਰੀ ਜਿਹੀ ਬਣੀ ਹੋਈ ਸੀ ਨਾ, ਉੱਥੋਂ ਖੜ੍ਹ ਕੇ ਇਹ ਵੀਡੀਓ ਬਣਾਈਆਂ ਹੋਈਆਂ ਨੇ ਸਾਰੀਆਂ। ਅਤੇ ਬਾਹਲਾ ਜ਼ਿਆਦਾ ਸੋਹਣਾ ਲੱਗਦਾ, ਜਾਣੀ ਇਹ ਕਹਿ ਸਕਦੇ ਹੋ ਤੁਸੀਂ, ਅਤੇ ਤਾਂ ਕਰਕੇ ਇਹ ਆਪਾਂ ਤੁਹਾਨੂੰ ਦਿਖਾਈ ਜਾਂਦੇ ਹਾਂ। ਹੁਣ ਕੈਨੇਡਾ ਵਾਲੀ ਦੇਖੋ ਕਿੱਥੋਂ ਮੁੜ ਕੇ ਆਉਂਦੀ ਹੈ ਇਹ ਕਿਸ਼ਤੀ, ਇਹ ਇੱਥੇ ਤੱਕ ਤਾਂ ਪਹੁੰਚ ਗਈ ਇਹ। ਇਹਦੇ ਵਿੱਚ ਯਾਨੀ ਇਹ ਜਿਹੜਾ ਜ਼ਿਆਦਾ ਵਧੀਆ ਫਾਲ ਜਿਹੜਾ ਦੀਂਹਦਾ, ਇਹ ਕੈਨੇਡਾ ਵਾਲੀ ਸਾਈਡ ਤੋਂ ਜ਼ਿਆਦਾ ਵਧੀਆ ਦੀਂਹਦਾ, ਅਤੇ ਦੀਂਹਦਾ ਇਹ ਅਮੈਰੀਕਾ ਵਾਲੀ ਸਾਈਡ ਤੋਂ ਵੀ ਆ, ਪਰ ਉਨਾ ਖੂਬਸੂਰਤ ਨਹੀਂ ਦੀਂਹਦਾ ਜਿੰਨਾ ਖੂਬਸੂਰਤ ਇਹ ਕੈਨੇਡਾ ਵਾਲੀ ਸਾਈਡ ਤੋਂ ਦੀਂਹਦਾ।
ਅਤੇ ਤਾਂ ਕਰਕੇ ਇਹ ਆ ਵੀ ਜੇ ਕਦੇ ਮੌਕਾ ਮਿਲੇ ਤਾਂ ਕੈਨੇਡਾ ਵਾਲੀ ਸਾਈਡ 'ਤੇ ਇਹ ਤੁਸੀਂ ਦੇਖਿਓ, ਬਾਹਰੋਂ ਖੜ੍ਹਾ ਤੁਹਾਨੂੰ ਕੈਨੇਡਾ ਵਾਲੀ ਸਾਈਡ 'ਤੇ ਵਧੀਆ ਦਿਖੂਗਾ। ਜਿਹੜੀ ਆਹ ਚੀਜ਼ ਆਪਾਂ ਬਣਾ ਰਹੇ ਹਾਂ, ਇਹ ਅਮਰੀਕਾ ਵਾਲੀ ਸਾਈਡ ਤੋਂ ਬਣਾਉਣੀ ਥੋੜ੍ਹੀ ਜਿਹੀ ਮੁਸ਼ਕਲ ਆ। ਇਹੋ ਜਿਹੀ ਵੀਡੀਓ ਇਹ ਕੈਨੇਡਾ ਵਾਲੀ ਸਾਈਡ ਤੋਂ ਹੀ ਬਣਾ ਸਕਦੇ ਹਾਂ। ਆਹ ਦੇਖ ਲਓ ਤੁਸੀਂ, ਛੱਲਾਂ ਦੇਖੋ ਪਾਣੀ ਦੀਆਂ, ਕਿਵੇਂ ਲੱਗਦਾ ਨਾ ਡਰ ਪੂਰਾ। ਜੇ ਇਹਦੇ 'ਤੇ ਹਜੇ ਕੈਮਰੇ 'ਤੇ ਉਨਾ ਸਾਫ਼ ਨਾ ਦੀਂਹਦਾ ਹੋਵੇ ਜਿੰਨਾ ਆਪਾਂ ਨੂੰ ਵੈਸੇ ਹੀ ਦਿਖਦਾ ਸੀ ਉੱਥੋਂ। ਆਹ ਦੇਖੋ ਲਹਿਰਾਂ ਦੇਖੋ ਥੱਲੇ ਕਿਵੇਂ ਇਕੱਠੀਆਂ ਜਿਹੀਆਂ ਹੁੰਦੀਆਂ। ਇਹ ਪਾਣੀ ਡਿੱਗਦਾ, ਪਾਣੀ ਡਿੱਗ ਕੇ ਫਿਰ ਇਹ ਉੱਤੇ ਨੂੰ ਭਾਫ ਜਾਂ ਉੱਡਦੀ ਆ ਉਹਦੀ ਪਾਣੀ ਦੀ। ਅਤੇ ਬਾਕੀ ਜਿਹੜਾ ਥੱਲੇ ਦੇਖੋ ਛੱਲਾਂ ਪਾਣੀ ਦੀਆਂ, ਜਿਹੜਾ ਹੈਗੀ ਇਹ ਦਰਿਆ ਜਿਹਾ, ਇਹਦੇ ਵਿੱਚ ਕੀ ਮਾਹੌਲ ਬਣਦਾ। ਅਤੇ ਪਾਣੀ ਡਿੱਗਦਾ ਦੇਖੋ ਲਗਾਤਾਰ ਐਂ ਡਿੱਗੀ ਜਾਂਦਾ। ਕਹਿੰਦੇ ਇਹ ਜਦੋਂ ਠੰਡ ਹੁੰਦੀ ਹੈ, ਯਾਨੀ ਸਿਆਲਾਂ ਵਾਲਾ ਟਾਈਮ ਹੁੰਦਾ, ਟੈਂਪਰੇਚਰ ਮਾਈਨਸ ਦੇ ਵਿੱਚ ਹੁੰਦਾ, ਉਦੋਂ ਵੀ ਕਹਿੰਦੇ ਇਹ ਪਾਣੀ ਇਸੇ ਤਰ੍ਹਾਂ ਹੀ ਡਿੱਗਦਾ। ਉਦੋਂ ਇਹਦੀ ਸਪੀਡ ਥੋੜ੍ਹੀ ਘੱਟ ਜਾਂਦੀ ਹੈ, ਪਰ ਡਿੱਗਦਾ ਰਹਿੰਦਾ ਇਹ, ਚੱਲਦਾ ਹੀ ਰਹਿੰਦਾ ਇਹ। ਉਦੋਂ ਵੀ ਪੂਰੀ ਤਰ੍ਹਾਂ ਜੰਮਦਾ ਨਹੀਂ ਹੈਗਾ ਇਹ, ਜੰਮ ਜਾਂਦਾ ਯਾਨੀ, ਪਰ ਪੂਰੀ ਤਰ੍ਹਾਂ ਨਹੀਂ ਜੰਮਦਾ। ਅਤੇ ਇਸ ਕਰਕੇ ਜੇ ਤੁਸੀਂ ਠੰਡ ਠੁੰਡ 'ਚ ਜਾਵੋ ਤਾਂ ਵੀ ਇਹਦੇ ਵਿੱਚ ਵੜਨ ਦੀ ਟਰਾਈ ਨਾ ਕਰਿਓ, ਕਿਉਂਕਿ ਪਾਣੀ ਇਹ ਕਾਫੀ ਖਤਰਨਾਕ ਆ ਇੱਥੇ ਜਿਹੜਾ ਆਪਾਂ ਦੇਖੀ ਜਾਂਦੇ ਹਾਂ। ਅਤੇ ਆਹ ਦੇਖੋ ਲਹਿਰਾਂ ਥੱਲੇ ਦੇਖੋ, ਝੱਗ ਕਿੰਨੀ, ਜਦੋਂ ਥੱਲੇ ਡਿੱਗਦਾ ਤਾਂ ਉਹ ਝੱਗ ਬਣ ਜਾਂਦੀ ਹੈ ਨਾ ਪਾਣੀ ਦੀ, ਆਹ ਸਾਈਡ ਦੇ ਉੱਤੇ ਲੱਗ ਜਾਂਦੀ ਹੈ ਫਿਰ ਉਹ ਆ ਕੇ। ਅਤੇ ਬਹੁਤ ਸੋਹਣਾ ਦ੍ਰਿਸ਼ ਆ, ਯਾਨੀ ਤੁਸੀਂ ਇਹ ਕਹਿ ਲਓ ਵੀ ਮੁੱਲ ਮੋੜਦਾ ਇੱਕ ਵਾਰੀ ਗਏ ਦਾ। ਜੇ ਤੁਸੀਂ ਇੱਥੇ ਆਵੋ ਤਾਂ ਤੁਹਾਡਾ ਪੂਰਾ ਜੀਅ ਲੱਗੂ। ਇਕੱਲਾ ਇੱਥੇ ਹੀ ਨਹੀਂ, ਜਿਹੜਾ ਇਹਦਾ ਬਾਹਰ ਬਾਜ਼ਾਰ ਜਿਹੇ ਬਣੇ ਹੋਏ ਆ ਜਿਵੇਂ ਛੋਟਾ ਜਿਹਾ ਉਹ, ਅਤੇ ਉੱਥੇ ਵੀ ਪੂਰਾ ਜੀਅ ਲੱਗਦਾ। ਗੇਮਾਂ ਗੂਮਾਂ ਹੈਗੀਆਂ ਨੇ ਉੱਥੇ। ਅਤੇ ਵੈਸੇ ਇੱਥੇ ਲੋਕ ਰਹਿੰਦੇ ਆ ਇਹ ਨਿਆਗਰਾ, ਅਤੇ ਜਿਹੜਾ ਇਹ ਫਾਲ ਆ ਇਹਦੇ ਕਰਕੇ ਇਹ ਮਸ਼ਹੂਰ ਆ ਨਿਆਗਰਾ ਫਾਲ। ਅਤੇ ਟੋਰਾਂਟੋ ਤੋਂ ਇਹ ਕਹਿ ਸਕਦੇ ਤੁਸੀਂ 1.5 ਘੰਟੇ ਦਾ ਰਾਹ ਗਾ ਬਾਏ ਰੋਡ। ਅਤੇ ਇੱਥੋਂ ਫਿਰ ਆਪਾਂ ਜਾਵਾਂਗੇ ਟੋਰਾਂਟੋ, ਉੱਥੇ ਜਿਹੜਾ CN tower ਵਗੈਰਾ ਉਹ ਦੇਖਾਂਗੇ, ਨਾਲ ਉਹਨਾਂ ਦੀਆਂ ਵੀਡੀਓ ਵੀ ਪਾਵਾਂਗੇ ਅਗਲੀਆਂ ਜਿਹੜੀਆਂ ਆਉਣਗੀਆਂ, ਇਹਦੇ ਤੋਂ ਬਾਅਦ ਆਪਾਂ ਉਹ ਵੀਡੀਓ ਪਾਵਾਂਗੇ। ਅਤੇ ਬਾਕੀ ਤੁਸੀਂ ਆਹ ਦੇਖ ਲਓ ਆਪਣੇ ਆਪ ਹੀ, ਲਹਿਰਾਂ ਦੇਖੋ, ਉੱਧਰ ਪਾਣੀ ਦੇਖੋ ਕਿਵੇਂ ਛੱਲਾਂ ਮਾਰਦਾ। ਆਹ ਦੇਖੋ ਕਮਾਲ ਹੀ ਕੀਤੀ ਪਈ ਆ, ਇੰਨਾ ਜ਼ਿਆਦਾ ਪਾਣੀ ਆ ਅਤੇ ਜਿਹੜਾ ਸਾਰਾ ਸਾਲ ਹੀ ਚੱਲਦਾ ਰਹਿੰਦਾ। ਅਤੇ ਕੁਦਰਤ ਆ, ਕੁਦਰਤ ਦਾ ਕੋਈ ਅੰਤ ਨਹੀਂ ਕਹਿੰਦੇ, ਜਿਵੇਂ ਆਪਾਂ ਵੈਸੇ ਵੀ ਸੁਣਦੇ ਰਹਿੰਦੇ ਹਾਂ। ਅਤੇ ਇਹ ਲਾਲ ਰੰਗ ਦੇ ਦੀਂਹਦੇ ਆ ਨਾ, ਇਹਦੇ ਤੋਂ ਹੀ ਆਪਾਂ ਨੂੰ ਇਹ ਪਤਾ ਲੱਗਦਾ ਇਹ ਕੈਨੇਡਾ ਵਾਲੀ ਕਿਸ਼ਤੀ ਹੈ। ਕੈਨੇਡਾ ਵਾਲੇ ਲੋਕ ਇਹਦੇ ਵਿੱਚ ਬਹਿ ਕੇ ਇਹਦਾ ਬਿਲਕੁਲ ਇਹਦੇ ਥੱਲੇ ਜਾ ਕੇ ਇਸ ਤਰ੍ਹਾਂ ਆਨੰਦ ਮਾਣਦੇ ਨੇ ਇਸ ਫਾਲ ਦਾ।
ਅਤੇ ਕੋਈ ਇੱਥੇ ਡਰ ਵਾਲੀ ਗੱਲ ਨਹੀਂ ਇਹਦੇ ਵਿੱਚ ਆਉਣਾ, ਕਿਉਂਕਿ ਪੂਰਾ ਸੁਰੱਖਿਅਤ ਹੁੰਦਾ ਇਹ ਸਾਰਾ। ਇਹਦੀ ਆਪਾਂ ਜਿਹੜੀ ਟਿਕਟ ਆ ਉਹ ਆਪਾਂ ਪਿਛਲੇ ਬਲੌਗ 'ਚ ਦੱਸੀ ਵੀ ਹੋਈ ਆ, ਜਿਹੜੇ ਆਪਾਂ ਵੀਡੀਓ ਬਣਾਈ ਸੀ ਇਹਦੀ ਇਕੱਲੇ ਦੀ, ਜਦੋਂ ਕਿਸ਼ਤੀ 'ਚ ਗਏ ਸੀ। ਅਤੇ ਆਹ ਦੇਖੋ ਲਹਿਰਾਂ ਦੇਖੋ, ਕਿੰਨਾ ਸੋਹਣਾ ਮਾਹੌਲ ਬਣਦਾ ਇੱਥੇ। ਉਹ ਪਾਣੀ ਪਾਣੀ ਕਿੰਨਾ ਉਚਾਈ ਤੋਂ ਡਿੱਗਦਾ, ਇਹਦਾ ਅੰਦਾਜ਼ਾ ਇੱਥੇ ਜਾ ਕੇ ਹੁੰਦਾ। ਜਦੋਂ ਆਪਾਂ ਉੱਥੇ ਖੜ੍ਹ ਕੇ ਦੇਖਦੇ ਹਾਂ ਉਦੋਂ ਆਪਾਂ ਨੂੰ ਐਂ ਲੱਗਦਾ ਵੀ ਇਹ 5-7 ਫੁੱਟ ਜੀ ਤੋਂ ਡਿੱਗਦਾ ਹੋਣਾ, ਪਰ ਐਕਚੁਅਲੀ ਇਹ ਬਹੁਤ ਜ਼ਿਆਦਾ ਹੁੰਦਾ। ਇੱਥੋਂ ਮੁੜਦੀ ਆ ਫਿਰ ਇਹ ਐਂ, ਆਹ ਦੇਖੋ ਹੁਣ ਮੁੜ ਚੱਲੀ ਨਾ। ਅਤੇ ਆਪਾਂ ਇਹ ਪੂਰਾ ਧਿਆਨ 'ਚ ਜਿਵੇਂ ਲਿਆ ਕੇ ਇਹਦੀਆਂ ਵੀਡੀਓ ਬਣਾਈਆਂ ਸੀਗੀਆਂ, ਇਹ ਕਲਿੱਪ ਜੇ ਜਿਹੜੇ ਆਹ ਵੀ ਜਿਹੜੇ ਸੋਹਣੇ ਲੱਗਣ ਜਮਾਂ। ਦੇਖ ਲਓ ਵੀ ਜਾਂਦੀ ਇਹ ਕਿਸ਼ਤੀ ਜੀ ਸਾਰੀ ਅਤੇ ਉੱਥੋਂ ਮੁੜਦੀ, ਆਪਾਂ ਸਾਰੀ ਪੂਰੀ ਡਿਟੇਲ ਨਾਲ ਇਹ ਵੀਡੀਓ ਬਣਾਈ ਆ ਤਾਂ ਕਿ ਜਿਹੜੇ ਲੋਕ ਅਜੇ ਗਏ ਨਹੀਂ ਹੈਗੇ ਉਹ ਇਸ ਵੀਡੀਓ ਰਾਹੀਂ ਇਹਦਾ ਆਨੰਦ ਮਾਣ ਸਕਣ ਅਤੇ ਜਿਹੜੇ ਗਏ ਨੇ ਉਹਨਾਂ ਦੇ ਵੀ ਇਹ ਸਾਰੀ ਮੈਮਰੀ ਦੁਬਾਰੇ ਚੇਤੇ ਆ ਜੇ। ਅਤੇ ਲੋਕ ਦੇ ਉਵੇਂ ਖੜ੍ਹਦੇ ਨੇ ਇੱਥੇ ਦੇਖਣ ਵਾਸਤੇ ਇਹਨੂੰ। ਆਹ ਫੇਰ ਅਮਰੀਕਾ ਵਾਲੀ ਆ ਗਈ, ਇਹ ਇੱਧਰਲੀ ਸਾਈਡ ਤੋਂ ਆਉਂਦੀ ਆ ਆਪਦੇ ਵਾਲੀ ਸਾਈਡ ਤੋਂ, ਇਹ ਕੈਨੇਡਾ ਵਾਲੀ ਸਾਈਡ ਨੂੰ ਮੁੜਦੀ ਆ। ਕੈਨੇਡਾ ਵਾਲੀ ਜਿਹੜੀ ਹੈਗੀ ਆ ਉਹ ਇਹਦੇ ਉਲਟ ਸਾਈਡ ਤੋਂ ਆਉਂਦੀ ਆ ਅਤੇ ਮੁੜਦੀ ਅਮਰੀਕਾ ਵਾਲੀ ਸਾਈਡ ਨੂੰ ਆ। ਇਹ ਐਂ ਦਿਖਾਉਂਦੇ ਦਿਖਾਉਂਦੇ ਬਸ ਫਿਰ ਇਹ ਬੈਕ ਮੁੜ ਜਾਂਦੇ ਨੇ। ਹੈਗਾ ਤਾਂ ਸਾਰਾ ਇਹ ਜਿਵੇਂ 1.5-2 ਕਿਲੋਮੀਟਰ ਦਾ ਰਾਹ ਜਿਹਾ ਹੀ ਆ ਜਿੱਥੇ ਜਾਂਦੀ ਆ, ਅਤੇ 22-23 ਕੁ ਮਿੰਟਾਂ ਦਾ ਇਹ ਸਾਰਾ ਟੂਰ ਹੁੰਦਾ। ਪਰ ਇਹਨੂੰ ਦੇਖਣ 'ਚ ਜਿਹੜਾ ਆਨੰਦ ਆਉਂਦਾ ਅਤੇ ਉਹ ਇੱਕ ਵੱਖਰਾ ਹੀ ਆ। ਅਤੇ ਜਿਹੜਾ ਬੰਦਾ ਕੈਨੇਡਾ 'ਚ ਰਹਿੰਦਾ ਜਾਂ ਅਮਰੀਕਾ 'ਚ ਰਹਿੰਦਾ ਉਹ ਇੱਥੇ ਇੱਕ ਵਾਰੀ ਜ਼ਰੂਰ ਆਉਂਦਾ। ਪਰ ਆਪਾਂ ਨੂੰ ਇੱਥੇ ਤੱਕ ਪਹੁੰਚਣ ਲਈ 17 ਸਾਲ ਲੱਗ ਗਏ, ਕਿਉਂਕਿ ਇੱਥੇ ਆਪਾਂ ਕੈਨੇਡਾ 'ਚ ਆਇਆਂ ਨੂੰ ਆਪਾਂ ਨੂੰ ਲਗਭਗ 17 ਸਾਲ ਤੋਂ ਉੱਤੇ ਹੋ ਗਿਆ ਸੀ ਅਤੇ ਕੰਮਾਂ ਕਾਰਾਂ 'ਚ ਇਹੋ ਜਿਹੇ ਖੋਹੇ, ਅਤੇ 17 ਸਾਲਾਂ ਬਾਅਦ ਯਾਨੀ ਇਹ ਕਹਿ ਲਓ ਵੀ 17.5 ਸਾਲਾਂ ਬਾਅਦ ਇੱਥੇ ਪਹੁੰਚੇ ਹਾਂ। ਅਤੇ ਪਰ ਫਿਰ ਵੀ ਸੋਹਣਾ, ਕਦੇ ਗੇੜਾ ਨਹੀਂ ਲੱਗਿਆ ਤਾਂ ਉਹ ਡਿਫਰੈਂਟ ਗੱਲ, ਪਰ ਜਦੋਂ ਲੱਗਿਆ ਉਦੋਂ ਫਿਰ ਇਹਦਾ ਪੂਰਾ ਆਨੰਦ ਮਾਣਨਾ ਚਾਹੀਦਾ ਅਤੇ ਸੋਹਣਾ ਲੱਗਦਾ, ਵਧੀਆ ਲੱਗਦਾ। ਅਤੇ ਜਿਵੇਂ ਬਾਕੀ ਤੁਸੀਂ ਆਹ ਕਿਸ਼ਤੀ ਦੇਖ ਹੀ ਸਕਦੇ ਹੋ ਕਿਵੇਂ ਜਾਂਦੀ ਹੈ ਇਹ ਅਤੇ ਕਿਸ ਤਰ੍ਹਾਂ ਇਹ ਉੱਥੋਂ ਬੈਕ ਮੁੜਦੀ ਆ ਅਤੇ ਕਿੰਨਾ ਜ਼ਿਆਦਾ ਇਹਦਾ ਸ਼ਾਨਦਾਰ ਵਿਊ ਹੁੰਦਾ, ਅਤੇ ਉਹ ਜਾਣੀ ਸ਼ਬਦਾਂ ਦੇ ਵਿੱਚ ਆਪਾਂ ਬਿਆਨ ਨਹੀਂ ਕਰ ਸਕਦੇ, ਬਸ ਦੇਖ ਹੀ ਸਕਦੇ ਹਾਂ, ਉਹਦਾ ਆਨੰਦ ਹੀ ਮਾਣ ਸਕਦੇ ਹਾਂ, ਜਿਹੜਾ ਕਿ ਉੱਥੇ ਜਾਏ ਬਿਨਾਂ ਨਹੀਂ ਮਾਣ ਸਕਦੇ। ਪਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਉੱਥੇ, ਉਹ ਆਪਾਂ ਇਹਦੇ ਵਿੱਚ ਦਿਖਾਉਣ ਦੀ ਟਰਾਈ ਕੀਤੀ ਹੈ ਇਸ ਵੀਡੀਓ ਰਾਹੀਂ। ਅਤੇ ਆਹ ਦੇਖੋ ਲਹਿਰਾਂ ਦੇਖੋ ਤੁਸੀਂ ਕਿਵੇਂ ਛੱਲਾਂ ਮਾਰਦੀਆਂ ਨੇ। ਤੇ ਜਿਹੜੇ ਇਹ ਫਾਲ ਨੇ, ਇਹ ਵਰਲਡ ਦੇ ਵਿੱਚ ਹੋਰ ਵੀ ਹੈਗੇ ਨੇ ਵੱਡੇ ਵੱਡੇ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ। ਪਰ ਇਹ ਜਿਹੜਾ ਨਿਆਗਰਾ ਫਾਲ ਆ, ਇਹ ਜਾਂ ਤਾਂ ਇਹ ਕਹ ਲਓ ਪੰਜਾਬੀ ਗੀਤਾਂ ਵਿੱਚ ਵੀ ਇਹਦਾ ਜ਼ਿਕਰ ਕਈ ਕਈ ਗੀਤਾਂ ਵਿੱਚ ਆਇਆ ਅਤੇ ਇਸ ਕਰਕੇ ਪੰਜਾਬੀ ਲੋਕਾਂ 'ਚ ਇਹਦੀ ਜਿਵੇਂ ਇੱਕ ਖਿੱਚ ਪੈਦਾ ਹੋਈ ਅਤੇ ਲੋਕ ਇਹਨੂੰ ਦੇਖਣ ਜਾਂਦੇ ਨੇ। ਅਤੇ ਵੈਸੇ ਮਾੜਾ ਵੀ ਹੈ ਨਹੀਂ, ਇੱਕ ਵਾਰੀ ਦੇਖਣਾ ਸੋਹਣਾ ਲੱਗਦਾ, ਸੇਫਟੀ ਦੇ ਨਾਲ ਕੋਈ ਵੀ ਜਾ ਕੇ ਇਹਨੂੰ ਦੇਖ ਸਕਦਾ। ਇਹ ਆਪਾਂ ਜਿਵੇਂ ਅਮੈਰੀਕਾ ਵਾਲੀ ਆ ਜਿਹੜੀ ਇਹ ਕਿਸ਼ਤੀ ਜੀ, ਇਹਨੂੰ ਦੇਖਦੇ ਹਾਂ। ਪਹਿਲਾਂ ਆਪਾਂ ਕਹਿੰਦੇ ਸੀ ਇਹ ਉਲਟ ਸਾਈਡ ਮੁੜਦੀ ਆ, ਪਰ ਉਲਟ ਸਾਈਡ ਨਹੀਂ ਮੁੜਦੀ ਹੈਗੀ, ਇਹ ਵੀ ਉਸੇ ਤਰ੍ਹਾਂ ਹੀ ਮੁੜਦੀ ਹੈ ਜਿਵੇਂ ਕੈਨੇਡਾ ਵਾਲੀ ਕਿਸ਼ਤੀ ਜੀ ਮੁੜੀ ਸੀਗੀ ਉਸੇ ਸਾਈਡ 'ਤੇ। ਇਹਨਾਂ ਦਾ ਜਿਵੇਂ ਕੋਈ ਰਾਹ ਰੂਹ ਜਿਹਾ ਜਿਹੜਾ ਹੁੰਦਾ, ਇਹ ਪੱਕਾ ਹੀ ਹੁੰਦਾ ਅਤੇ ਉੱਥੇ ਹੀ ਮੁੜਦੀਆਂ ਨੇ ਇਹ ਇੱਕ ਥਾਂ ਜੇ ਤੋਂ ਹੀ। ਪਹਿਲਾਂ ਜਮਾਂ ਥੱਲੇ ਚਲੀਆਂ ਜਾਂਦੀਆਂ ਨੇ, ਥੱਲਿਓਂ ਜਾ ਕੇ ਫਿਰ ਇਹ ਇੱਕ ਸਾਈਡ ਜੀ ਤੋਂ ਮੁੜ ਜਾਂਦੀਆਂ ਨੇ। ਜਿਵੇਂ ਹੁਣ ਇਹ ਲੈਫਟ ਮੁੜਨੀ ਚਾਹੀਦੀ ਮੇਰੇ ਹਿਸਾਬ ਨਾਲ। ਨਹੀਂ, ਇਹ ਨਹੀਂ, ਇਹ ਸਹੀ ਆ ਵੀ ਆਪਾਂ ਜਿਹੜੀ ਪਹਿਲਾਂ ਕਹੀ ਸੀ ਉਹੀ ਸਹੀ ਆ। ਇਹ ਉਲਟ ਸਾਈਡ ਹੀ ਮੁੜੀ ਆ ਉਦੋਂ, ਅਤੇ ਕੈਨੇਡਾ ਲਈ ਦੂਸਰੀ ਸਾਈਡ ਨੂੰ ਮੁੜੀ ਸੀ। ਬਾਕੀ ਦੇਖਦੇ ਹਾਂ। ਨਹੀਂ ਨਹੀਂ, ਇੱਧਰ ਨੂੰ ਜਾ ਕੇ ਫੇਰ ਲੈਫਟ ਹੋਊਗੀ ਸ਼ਾਇਦ, ਅਤੇ ਉਹ ਆਪਾਂ ਨੂੰ ਪਤਾ ਲੱਗ ਜੂ ਇਹਦੇ ਵਿੱਚ ਕਿਵੇਂ ਆ। ਫਿਰ ਤੁਹਾਨੂੰ ਦੱਸਦੇ ਐਂਡ 'ਤੇ ਵੀ ਕੀ ਹਿਸਾਬ ਕਿਤਾਬ ਸੀ, ਇਹ ਉਵੇਂ ਹੀ ਮੁੜੀ ਆ ਜਿਵੇਂ ਪਹਿਲਾਂ ਆਪਾਂ ਕਹਿੰਦੇ ਸੀ ਜਾਂ ਫਰਕ ਆ ਕੁਛ। ਪਰ ਚਲੋ ਉਹਦਾ ਖੈਰ ਜਿਵੇਂ ਮਰਜ਼ੀ ਹੋਏ, ਇੱਕ ਸਾਈਡ ਨੂੰ ਹੀ ਮੁੜਨਾ ਉਹਨੇ ਕਿਸ਼ਤੀ ਨੇ ਤਾਂ। ਅਤੇ ਉਹ ਦੇਖੋ ਬਾਹਰਲਾ ਸਾਰਾ ਦ੍ਰਿਸ਼ ਕਿੰਨਾ ਸੋਹਣਾ ਲੱਗਦਾ। ਇੱਥੋਂ ਆ ਕੇ ਜਦੋਂ ਪਾਣੀ ਡਿੱਗਦਾ ਇੱਕ ਲਖਤ 'ਤੇ ਹੀ ਇਹਦੀ ਖੂਬਸੂਰਤੀ ਦਾ ਕਾਰਨ ਬਣਦਾ। ਜਿਵੇਂ ਆਪਾਂ ਦੇਖੀ ਜਾਂਦੇ ਹਾਂ, ਉਹਦੀ ਗੱਲ ਕਰਦੇ ਹਾਂ। ਅਤੇ ਆਹ ਦੇਖੋ ਜਮਾਂ ਹੀ ਥੱਲੇ ਚਲੇ ਜਾਂਦੇ ਆ ਯਾਰ ਪਾਣੀ ਦੇ, ਜਾਣੀ ਗੱਲ ਮੁਕਾਓ। ਲੈ ਵੀ ਇਹ ਪਹੁੰਚ ਗਈ ਅਤੇ ਉਹ ਲੱਗ ਗਈ ਮੁੜਨ। ਉਸੇ ਤਰ੍ਹਾਂ ਹੀ ਮੁੜਦੀ ਆ ਵੀ ਜਿਵੇਂ ਕੈਨੇਡਾ ਵਾਲੀ ਕਿਸ਼ਤੀ ਮੁੜੀ ਸੀ ਲੈਫਟ ਵਾਲੀ ਸਾਈਡ ਨੂੰ, ਅਤੇ ਉਹ ਮੁੜ ਗਈ। ਪਹਿਲਾਂ ਆਪਾਂ ਨੂੰ ਇਹ ਸੀ ਵੀ ਕਿਤੇ ਇਹ ਰਾਈਟ ਵਾਲੀ ਸਾਈਡ ਨੂੰ ਮੁੜੂ, ਪਰ ਨਹੀਂ, ਇਹ ਵੀ ਲੈਫਟ ਵਾਲੀ ਸਾਈਡ ਨੂੰ ਮੁੜੀ ਆ ਅਤੇ ਕੈਨੇਡਾ ਵਾਲੀ ਵੀ ਐਂ ਲੈਫਟ ਵਾਲੀ ਸਾਈਡ ਨੂੰ ਮੁੜੀ ਆ। ਅਤੇ ਪਾਣੀ ਥੱਲੇ ਦੇਖੋ, ਇਹ ਡੂੰਘਾ ਹੋਣਾ ਥੋੜ੍ਹਾ ਜਿਹਾ ਇੱਥੇ ਮੈਨੂੰ ਲੱਗਦਾ, ਨਹੀਂ ਤਾਂ ਥੱਲੇ ਆ ਜੇ। ਅਤੇ ਆਹ ਦੇ ਜਿਵੇਂ ਇੱਥੇ ਤਾਂ ਪੂਰਾ ਉਹ ਬਣਿਆ ਪਿਆ ਮਾਹੌਲ ਪੂਰਾ ਪਾਣੀ ਵਾਲਾ। ਆਹ ਸਤਰੰਗੀ ਪੀਂਘ ਕਹਿ ਦਿੰਦੇ ਜਿਹਨੂੰ, ਰੇਨਬੋ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ, ਉਹ ਵੀ ਇੱਥੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਪਾਂ ਨੂੰ ਦਿਖਾਈ ਦਿੰਦੀਆਂ ਰਹਿੰਦੀਆਂ ਨੇ ਅਤੇ ਜਿਹੜੀਆਂ ਬਹੁਤ ਜ਼ਿਆਦਾ ਖੂਬਸੂਰਤ ਹੁੰਦੀਆਂ ਨੇ। ਬਾਕੀ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊ। ਦੇਖਦੇ ਰਹੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।